ਹੁਣ ਪੰਜਾਬ ਦੇ ਸਰਕਾਰੀ ਸਕੂਲਾਂ ਦੇ ਵਿਦਿਆਰਥੀ ਪਹਿਲੀ ਕਲਾਸ ਤੋਂ ਹੀ ਅੰਗਰੇਜ਼ੀ ਸਿੱਖਿਆ ਕਰਨਗੇ। ਇਹ ਗੱਲ ਪੰਜਾਬ ਦੀ ਸਿੱਖਿਆ ਮੰਤਰੀ ਅਰੁਣਾ ਚੌਧਰੀ ਨੇ ABP ਸਾਂਝਾ ਨੂੰ ਕਹੀ ਹੈ। ਖਾਸ ਗੱਲਬਾਤ 'ਚ ਸਿੱਖਿਆ ਮੰਤਰੀ ਨੇ ਕਿਹਾ ਕਿ ਕੰਪੀਟੀਸ਼ਨ ਦੇ ਦੌਰ 'ਚ ਸਾਡੇ ਬੱਚੇ ਪਛੜ ਨਾ ਜਾਣ, ਇਸ ਲਈ ਸਰਕਾਰ ਨੇ ਮਨ ਬਣਾਇਆ ਹੈ ਕਿ ਵਿਦਿਆਰਥੀਆਂ ਨੂੰ ਪੰਜਾਬੀ, ਹਿੰਦੀ ਵਰਗੀਆਂ ਭਾਸ਼ਾਵਾਂ ਦੇ ਨਾਲ-ਨਾਲ ਅੰਗਰੇਜ਼ੀ ਦਾ ਵੀ ਗਿਆਨ ਸ਼ੁਰੂ ਤੋਂ ਹੀ ਦਿੱਤਾ ਜਾਵੇ। ਸਿੱਖਿਆ ਵਿਭਾਗ ਨੇ ਪੰਜਾਬ ਦੇ ਸਾਰੇ 217 ਐਜੂਕੇਸ਼ਨ ਬਲਾਕਾਂ 'ਚ ਚੋਣਵੇਂ ਸਕੂਲਾਂ 'ਚ ਅੰਗਰੇਜ਼ੀ ਭਾਸ਼ਾ ਪੜ੍ਹਾਉਣ ਦਾ ਫੈਸਲਾ ਕੀਤਾ ਹੈ।
ਐਜੂਕੇਸ਼ਨਲ ਬਲਾਕਸ ਸਾਰੇ ਪੰਜਾਬ 'ਚ 217 ਨੇ। 217 ਬਲਾਕਸ ਜਿਹੜੇ ਨੇ, ਉਹਨਾਂ 'ਚ ਹਰ ਬਲਾਕ ਦੇ ਵਿੱਚੋਂ ਅਸੀਂ ਦੋ ਦੋ ਸਕੂਲਸ, ਪ੍ਰਾਇਮਰੀ, ਮਿਡਲ ਔਰ ਹਾਇਰ ਜਿਹੜੇ ਸਕੂਲਸ ਨੇ, ਉਹਨਾਂ ਨੂੰ ਪਿਕ ਕਰਾਂਗੇ ਔਰ ਉਹਨਾਂ ਦੇ ਵਿੱਚ ਪਹਿਲੀ ਕਲਾਸ ਤੋਂ ਲੈ ਕੇ ਇੰਗਲਿਸ਼ ਪੜ੍ਹਾਉਣ ਦੀ ਇਹ ਅਸੀਂ ਸਕੀਮ ਰੱਖੀ ਹੈ ਔਰ ਇਹ ਆਉਣ ਵਾਲੇ ਟਾਈਮ ਦੇ ਵਿੱਚ ਇਹ ਲਾਗੂ ਹੋ ਜਾਏਗੀ।
ਪੰਜਾਬ 'ਚ ਵਿਦੇਸ਼ਾਂ 'ਚ ਜਾ ਕੇ ਪੜ੍ਹਾਈ ਕਰਨ ਜਾਂ ਰੁਜ਼ਗਾਰ ਲੱਭਣ ਦਾ ਰੁਝਾਨ ਬਹੁਤ ਹੈ। ਇਸ ਸਭ ਲਈ ਰਾਹ ਦਾ ਸਭ ਤੋਂ ਵੱਡਾ ਅੜਿੱਕਾ ਸਾਬਤ ਹੁੰਦੀ ਹੈ ਵਿਦੇਸ਼ੀ ਭਾਸ਼ਾ। ਇਸ ਲਈ ਸਰਕਾਰ ਹੁਣ ਪੰਜਾਬ ਦੇ ਸਰਕਾਰੀ ਸਕੂਲਾਂ ਦੇ ਬੱਚਿਆਂ ਨੂੰ ਵਿਦੇਸ਼ੀ ਭਾਸ਼ਾਵਾਂ ਸਿਖਾਉਣ ਦੀ ਸਕੀਮ ਤੇ ਕੰਮ ਕਰ ਰਹੀ ਹੈ।
ਜਰਮਨ ਹੈ, ਫ੍ਰੈਂਚ ਹੈ, ਇਟਾਲੀਅਨ ਹੈ, ਇਸ ਤਰ੍ਹਾਂ ਦੀ ਲੈਂਗੁਏਜਸ ਜਿਹੜੀਆਂ ਨੇ, ਜਿਹੜੇ ਲੋਕੀ ਆਈਲੈਟਸ ਦੇ ਥਰੂ ਸਿੱਖਦੇ ਨੇ, ਜਿਹੜੇ ਬੱਚੇ ਬਾਹਰ ਜਾਣਾ ਚਾਹੁੰਦੇ ਨੇ, ਉਹ ਕਾਫੀ ਪੈਸਾ ਦੇ ਕੇ ਕਦੀ ਦਿੱਲੀ ਸਿੱਖਣ ਜਾਂਦੇ ਨੇ ਜਾਂ ਕਿਤੋਂ ਕਾਫੀ ਪੈਸਾ ਉਹਨਾਂ ਨੂੰ ਦੇਣਾ ਪੈਂਦਾ। ਸੋ ਅਸੀਂ ਚਾਹੁੰਦੇ ਹਾਂ ਕਿ 9ਵੀਂ 10ਵੀਂ ਜਿਹੜੀ ਹਾਈ ਕਲਾਸਿਸ ਨੇ, ਉਹਨਾਂ ਦੇ ਨਾਲ ਵੀ ਇੱਕ ਆਪਸ਼ਨਲ ਸਬਜੈਕਟ ਇਹ ਕੀਤਾ ਜਾਵੇ ਤਾਂ ਕਿ ਉਹ ਇਸ ਭਾਸ਼ਾ ਦੇ ਵਿੱਚ ਵੀ ਮਾਹਿਰ ਹੋ ਸਕਣ, ਤਾਂ ਕਿ ਉਹ ਜ਼ਿਆਦਾ ਪੈਸਾ ਨਾ ਖਰਚਣ, ਉਹਨਾਂ ਨੂੰ ਇੱਕ ਫ੍ਰੀ ਜਿਹੜੀ ਹੈ ਇੱਕ ਫੈਸਿਲਿਟੀ ਜਿਹੜੀ ਉਹ ਦਿੱਤੀ ਜਾਵੇ। ਬੱਚਾ ਜਿਹੜੀ ਲੈਂਗੁਏਜ ਸਿੱਖਣਾ ਚਾਹੇ, ਉਹ ਸਿੱਖ ਸਕਦਾ। ਇਹਦੇ ਵਾਸਤੇ ਅਲੱਗ ਕਲਾਸ ਲਗਾਵਾਂਗੇ। ਹਜੇ ਅਸੀਂ ਮੋਡੈਲਿਟੀਜ਼ ਵਰਕਆਊਟ ਕਰ ਰਹੇ ਹਾਂ, ਸੋ ਇਹ ਜਲਦੀ ਇਹਦੇ ਤੇ ਲਾਗੂ ਹੋ ਜਾਏਗਾ।
ਪੰਜਾਬ ਦੇ ਸਾਰੇ ਮਿਡਲ ਤੇ ਸੈਕੰਡਰੀ ਸਕੂਲਾਂ 'ਚ ਕੈਪਟਨ ਸਰਕਾਰ ਵਾਈਫਾਈ ਦੀ ਸੁਵਿਧਾ ਮੁਹੱਈਆ ਕਰਾਉਣ ਲਈ ਵੀ ਕੰਮ ਕਰ ਰਹੀ ਹੈ। ਇਹ ਵਾਅਦਾ ਕਾਂਗਰਸ ਦੇ ਚੋਣ ਮੈਨੀਫੈਸਟੋ 'ਚ ਵੀ ਸੀ। ਸਾਰੇ ਸਕੂਲਾਂ ਨੂੰ ਆਪਸ 'ਚ ਇੰਟਰਨੈਟ ਜ਼ਰੀਏ ਜੋੜਨ ਦੀਆਂ ਤਿਆਰੀਆਂ ਤੇ ਕੰਮ ਚੱਲ ਰਿਹਾ ਹੈ। ਸਿੱਖਿਆ ਮੰਤਰੀ ਦੀਆਂ ਇਹ ਸਾਰੀਆਂ ਗੱਲਾਂ ਸੁਣ ਕੇ ਪੰਜਾਬ ਦੇ ਸਰਕਾਰੀ ਸਕੂਲਾਂ 'ਚ ਸਿੱਖਿਆ ਦਾ ਪੱਧਰ ਉੱਚਾ ਚੁੱਕਣ ਦੀਆਂ ਕੋਸ਼ਿਸ਼ਾਂ ਦਾ ਪਤਾ ਤਾਂ ਲੱਗਦਾ ਹੈ, ਪਰ ਦਫ਼ਤਰਾਂ 'ਚ ਬਣੀਆਂ ਸਕੀਮਾਂ ਜ਼ਮੀਨ ਤੇ ਕਦੋਂ ਅਤੇ ਕਿਸ ਰੂਪ 'ਚ ਆਉਣਗੀਆਂ, ABP ਸਾਂਝਾ ਦੀ ਨਜ਼ਰ ਇਸ ਤੇ ਵੀ ਬਣੀ ਰਹੇਗੀ।